ਜਿਵੇਂ ਕਿ ਸਾਰੇ ਜਾਣਦੇ ਕਿ ਕਿਸਾਨ ਅੰਦੋਲਨ 2 ਚੱਲ ਰਿਹਾ ਤੇ ਸ਼ੰਭੂ ਬਾਰਡਰ ਦੇ ਉੱਪਰ ਹਰਿਆਣਾ ਤੇ ਪੰਜਾਬ ਦੇ ਕਿਸਾਨ ਮਿਲ ਕੇ ਸੰਘਰਸ਼ ਕਰ ਰਹੇ ਨੇ ਹਰਿਆਣਾ ਸਰਕਾਰ ਦੇ ਖਿਲਾਫ। ਉੱਥੇ ਦੋਸਤੋ, ਜੋ ਡਰੋਨ ਸਭ ਤੋਂ ਜ਼ਿਆਦਾ ਉੱਥੇ ਤਬਾਹੀ ਮਚਾ ਰਿਹਾ, ਉਸ ਦੇ ਬਰਖਲਾਫ ਲੋਕਾਂ ਨੇ ਇਸ ਦਾ ਹੱਲ ਕੱਢ ਲਿਆ। ਜਿਵੇਂ ਤੁਸੀਂ ਦੇਖ ਸਕਦੇ ਕਿ ਤੀਰ ਕਮਾਨ ਦੇ ਨਾਲ ਉਸ ਨੂੰ ਹੁਣ ਨੀਚੇ ਸੁੱਟਿਆ ਜਾਵੇਗਾ ਤੇ ਵੱਧ ਤੋਂ ਵੱਧ ਅਪੀਲ ਕੀਤੀ ਜਾ ਰਹੀ ਹੈ ਕਿ ਉੱਥੇ ਤੀਰ ਕਮਾਨ ਲੈ ਕੇ ਨਿਹੰਗ ਸਿੰਘ ਫੌਜਾਂ ਉੱਥੇ ਪਹੁੰਚਣ। ਉੱਥੇ ਦੋਸਤੋ, ਬਹੁਤ ਹੀ ਮੰਦਭਾਗੀ ਖਬਰ ਇੱਕ ਹੋਰ ਵੀ ਨਿਕਲ ਕੇ ਸਾਹਮਣੇ ਕਿ ਉੱਥੇ ਲਗਭਗ 100 ਤੋਂ ਪਲੱਸ ਲੋਕ ਜ਼ਖਮੀ ਹੋ ਗਏ ਨੇ। ਉੱਥੇ ਦੋਸਤੋ, ਜੋ ਸੰਘਰਸ਼ ਹੈ ਬੜਾ ਹੀ ਤੇਜ਼ੀ ਦੇ ਨਾਲ ਚੱਲ ਰਿਹਾ। ਤੁਹਾਨੂੰ ਲੈ ਚੱਲਦਾ ਇੱਕ ਆਗੂ ਦੀ ਵੀਡੀਓ ਦੇ ਵੱਲ।
ਬਾਬਾ ਜੀ, ਪਹੁੰਚੋ ਸਾਰੇ ਸ਼ੰਭੂ ਬਾਰਡਰ ਤੇ। ਤੇ ਅੱਧਾ ਕੁ ਕੰਮ ਅਸੀਂ ਕੱਲ੍ਹ ਫਤਿਹ ਕਰਤਾ ਸੀ, ਦੋ ਕਲੇਰਾਂ ਤੋੜਤੀਆਂ ਸੀਗੀਆਂ ਤੇ ਅੱਜ ਬਾਕੀ ਦਾ ਰਹਿ ਗਿਆ ਜਿਹੜਾ ਅੱਜ ਫਤਿਹ ਕਰ ਦਾਂਗੇ। ਤੇ ਅੱਜ ਵਾਹਿਗੁਰੂ ਮਿਹਰ ਕਰੇ, ਸ਼ੰਭੂ ਮੋਰਚਾ ਫਤਿਹ ਕਰ ਲਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਬਾਬਾ ਜੀ, ਜਲਦੀ ਤੋਂ ਜਲਦੀ ਸ਼ੰਭੂ ਬਾਰਡਰ ਤੇ ਪਹੁੰਚੋ ਤੇ ਆਪਣੀ ਫਸਲ ਦੀ ਲੜਾਈ, ਨਸਲ ਦੀ ਲੜਾਈ 'ਚ ਅੱਗੇ ਹੋ ਕੇ ਹਿੱਸਾ ਪਾਈਏ। ਧੰਨਵਾਦ ਜੀ ਸਾਰਿਆਂ ਦਾ।